ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਅੱਜ ਦੇ ਬਲੌਗ ਵਿੱਚ ਸਾਡੇ 'ਚ। ਹੁਣ ਅਸੀਂ ਨਾ ਅੱਜ ਸ਼ੱਕਰ ਪਰਚੇਜ਼ ਕੀਤੀ ਸੀ ਦੋ ਕੁਆਂਟਲ, ਅਸੀਂ ਸਾਡੀ ਭੂਆ ਜੀ ਕੋਲੋਂ ਲੈ ਕੇ ਆਏ ਸੀ। ਹੁਣ ਇਹ ਸੁੱਕਣੇ ਪਾਈ ਪਾਈ ਹੋਈ ਆ। ਅਸੀਂ ਇਹ ਪੂਰੇ ਸਾਲ ਦੀ ਖਰੀਦ ਕੇ ਰੱਖ ਲਈ। ਅਸੀਂ ਨਾ ਖੰਡ ਨੂੰ, ਚੀਨੀ ਨੂੰ ਆਪਣੀ ਲਾਈਫ ਚੋਂ ਕੱਢਣਾ, ਬਸ ਸ਼ੱਕਰ ਯੂਜ਼ ਕਰਨੀ ਹੈ। ਚਾਹ 'ਚ ਵੀ ਸ਼ੱਕਰ, ਦੁੱਧ 'ਚ ਵੀ ਸ਼ੱਕਰ, ਦਹੀਂ 'ਚ ਵੀ ਸ਼ੱਕਰ। ਤੇ ਅਸੀਂ ਇਹਨਾਂ ਨੂੰ ਇਹਨੂੰ ਪੂਰੀ ਚੰਗੀ ਤਰ੍ਹਾਂ ਸੁਕਾ ਕੇ, ਇਹੋ ਜਿਹੀਆਂ ਭੜੋਲੀਆਂ ਨੇ ਸਾਡੇ ਤਿੰਨ, ਉਹ ਭੜੋਲੀਆਂ ਭਰ ਲਾਂਗੇ ਤੇ ਪੂਰੇ ਸਾਲ ਦੀ ਕੰਪਲੀਟ ਹੋ ਜੂ ਸਾਡੇ ਕੋਲ। ਥੋੜੀ ਬਹੁਤੀ ਚੀਨੀ ਲਿਆਇਆ ਕਰਾਂਗੇ, ਜਿਵੇਂ ਆਪਾਂ ਮਹਾਰਾਜ ਦੀ ਦੇਗ ਬਣਾਉਂਦੇ ਆ ਹਨਾ, ਉਹ ਦੇਗ 'ਚ ਯੂਜ਼ ਹੁੰਦੀ ਆ, ਵੀ ਬਾਬੇ ਸ਼ਹੀਦਾਂ ਤੇ ਜਾਂਦੇ ਆ ਅਸੀਂ ਤੇ ਖੀਰ ਵਗੈਰਾ ਹੁੰਦੀ ਆ, ਉਹ 'ਚ ਸਾਨੂੰ ਚੀਨੀ ਪਾਉਣ ਦੀ ਲੋੜ ਹੁੰਦੀ ਆ। ਤੇ ਮੇਰੀ ਬੇਟੀ ਅੰਦਰ ਬੈਠੀ ਆ, ਉਹ ਪੜ੍ਹਾਈ ਕਰ ਰਹੀ ਹੈ, ਵੈਸੇ ਅੱਜ ਉਹਨੂੰ ਛੁੱਟੀ ਸੀ। ਤੇ ਅੱਜ ਸਾਡੇ ਗੈਸਟ ਵੀ ਆਉਣ ਵਾਲੇ ਨੇ ਤੇ ਉਹਦੀਆਂ ਤਿਆਰੀਆਂ ਸ਼ੁਰੂ ਕਰ ਰਹੀ ਹਾਂ। ਉਹਨਾਂ ਦਾ ਹੁਣੀ ਫੋਨ ਆ ਕੇ ਹਟਿਆ, ਕਹਿੰਦੇ ਅਸੀਂ ਆ ਰਹੇ ਹਾਂ। ਦੋ ਦਿਨ ਤੋਂ ਸਰਗੀ ਬਿਮਾਰ ਸੀ, ਇਸ ਕਰਕੇ ਉਹਦਾ ਸਿਰ ਨਹੀਂ ਸੀ ਵਾਹਿਆ ਗਿਆ। ਅੱਜ ਮੈਂ ਗੈਸਟ ਆਉਣ ਕਰਕੇ ਉਹਦਾ ਚੰਗੀ ਤਰ੍ਹਾਂ ਸਿਰ ਵਾਹਿਆ, ਨਮਾਈ, ਕਿਉਂਕਿ ਬੁਖਾਰ ਸੀ। ਸੀਜ਼ਨ ਚੇਂਜ ਹੋਣ ਕਰਕੇ, ਮੌਸਮ ਚੇਂਜ ਹੋਣ ਕਰਕੇ ਨਾ ਬੱਚੇ ਬਿਮਾਰ, ਖੰਘ ਜ਼ੁਕਾਮ ਰਹਿੰਦਾ ਹੀ ਹੈ।
ਹੈਲੋ ਗਾਇਸ, ਤੁਸੀਂ ਠੀਕ ਹੋ?
ਮੌਸਮ ਬਦਲਵਾਈ ਵਾਲੀ ਸੀ ਪਰ ਗਰਮੈਸ਼ ਕਾਫੀ ਸੀ, ਇਸੇ ਕਰਕੇ ਗੈਸਟਾਂ ਵਾਸਤੇ ਅਸੀਂ ਨੇ ਕੋਲਡ ਡਰਿੰਕ ਲਿਆ ਕੇ ਰੱਖਿਆ ਸੀ, ਉਹ ਸਰਵ ਕਰਨਾ ਸੀ। ਬੰਟੀ ਨੇ ਪਹਿਲਾਂ ਹੀ ਲਿਆ ਕੇ ਰੱਖ ਲਿਆ ਸੀ ਕੋਲਡ ਡਰਿੰਕ ਅਤੇ ਫਿਰ ਮੈਂ ਸਰਵ ਕੀਤਾ ਸਾਰਿਆਂ ਨੂੰ। ਅਤੇ ਫਿਰ ਚਾਹ ਬਾਰੇ ਸੋਚਿਆ ਹੈ ਨਾ ਵੀ ਕੀ ਬਣਾਵਾਂ, ਕੀ ਖਵਾਵਾਂ। ਫਿਰ ਮੈਂ ਬਾਹਰਲੀ ਚੀਜ਼ ਨੂੰ ਅਵੋਇਡ ਕੀਤਾ ਵੀ ਨਾ ਬਾਹਰਲੀ ਚੀਜ਼ ਨਹੀਂ। ਫਿਰ ਮੈਂ ਘਰ ਹੀ ਪਕੌੜੇ ਬਣਵਾ ਬਣਾਤੇ ਉਹਨਾਂ ਦੇ। ਘਰੇ ਹੀ ਆਲੂ ਪਿਆਜ਼ ਚੀਰ ਕੇ, ਧਨੀਆ ਤੋੜ ਕੇ ਲਿਆਏ ਅਸੀਂ, ਸਾਰਾ ਕੁਛ ਮਿਕਸ ਕਰਕੇ ਬਸ ਅਸੀਂ ਫਟਾਫਟ ਆਪਣੇ ਹੋਮਮੇਡ ਪਕੌੜੇ ਬਣਾ ਕੇ ਉਹਨਾਂ ਨੂੰ ਸਾ ਚਾਹ ਨਾਲ ਸਰਵ ਕੀ ਕਰ ਦਿੱਤੇ। ਹੁਣ ਅਸੀਂ ਧਨੀਆ ਤੋੜਨ ਜਾਂਦੇ ਹਾਂ ਪਕੌੜੇ ਬਣਾਉਣ ਲਈ। ਧਨੀਏ 'ਚ ਧਨੀਆ ਪਕੌੜਿਆਂ 'ਚ ਪਾਵਾਂਗੇ ਤੇ ਪਿਆਜ਼ਾਂ ਦੀਆਂ ਭੁੰਖਾਂ ਵੀ ਪਾਵਾਂਗੇ ਥੋੜ੍ਹੀਆਂ ਜਿਹੀਆਂ, ਤਾਂ ਕਿ ਉਹਨਾਂ 'ਚ ਕਰੰਚੀ ਬਣਾ ਸਕੇ।
ਪਕੌੜੇ ਮੈਂ ਨਾ ਸਿਲੰਡਰ 'ਤੇ ਬਣਾਉਣ ਲੱਗ ਗਈ ਸੀ ਅਤੇ ਸਿਲੰਡਰ 'ਤੇ ਬਣਾਉਣ ਲੱਗੀ, ਉਹ ਵਧੀਆ ਨਹੀਂ ਸੇਕ ਪੈ ਰਿਹਾ ਸੀ ਅਤੇ ਕੱਚੇ ਜਿਹੇ ਰਹਿ ਰਹੇ ਸੀ। ਫਿਰ ਮੈਂ ਮੰਮੀ ਨੂੰ ਕਿਹਾ, ਮੰਮੀ ਵੀ ਅੱਗ ਜਾਲ ਦਿਓ ਚੁੱਲ੍ਹੇ 'ਚ। ਚੁੱਲ੍ਹੇ 'ਚ ਅੱਗ ਜਾਲਤੀ ਮੰਮੀ ਨੇ। ਫਿਰ ਅਸੀਂ ਉਹ ਪਕੌੜੇ ਉੱਤੇ ਚੁੱਲ੍ਹੇ 'ਤੇ ਬਣਾਏ ਅਤੇ ਚੁ ਚੁੱਲ੍ਹੇ 'ਤੇ ਬਣਾਉਣ ਤੋਂ ਬਾਅਦ ਮੈਂ ਉਹ ਸਾਰਿਆਂ ਨੂੰ ਖਵਾਉਣ ਤੋਂ ਬਾਅਦ ਮੈਂ ਪੇਸਟਰੀਜ਼ ਲਿਆਂਦੀ ਸੀ ਬੰਟੀ ਨੇ ਅਤੇ ਫਿਰ ਮੈਂ ਉਹ ਸਰਵ ਕਰਤੀਆਂ। ਰਿਸ਼ਤੇਦਾਰ ਸਾਰੇ ਜਾ ਚੁੱਕੇ ਨੇ। ਅੱਜ ਦੇ ਬਲੌਗ ਲਈ ਬਸ ਇੰਨਾ ਹੀ। ਸਤਿ ਸ਼੍ਰੀ ਅਕਾਲ, ਕੱਲ੍ਹ ਨੂੰ ਮਿਲਾਂਗੇ।